ਫਿਲੋਰ ਦੇ ਨਜ਼ਦੀਕੀ ਪਿੰਡ ਵਿੱਚ ਜ਼ਹਿਰੀਲੇ ਸੱਪ ਦੇ ਡੱਸਣ ਨਾਲ ਇੱਕ ਔਰਤ ਦੀ ਹੋਈ ਦਰਦਨਾਕ ਮੌਤ। ਫਿਲੋਰ ਦੇ ਨਜ਼ਦੀਕ ਪਿੰਡ ਸੈਫਾਬਾਦ ਵਿਖੇ ਜ਼ਹਿਰੀਲੇ ਸੱਪ ਦੇ ਡੰਗਣ ਨਾਲ ਇੱਕ ਔਰਤ ਦੀ ਦਰਦਨਾਕ ਮੌਤ ਹੋ ਗਈ। ਇਸ ਸਬੰਧੀ ਮ੍ਰਿਤਕ ਦੀ ਬੇਟੀ ਜਾਨਕੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮੇਰੀ ਮਾਤਾ ਦਾ ਨਾਮ ਮੀਨਾ ਦੇਵੀ ਅਤੇ ਉਸ ਦੀ ਉਮਰ ਸੱਠ ਸਾਲ ਦੇ ਕਰੀਬ ਸੀ। ਅਸੀਂ ਪਿੰਡ ਸੈਫਾਬਾਦ ਵਿੱਚ ਰਹਿੰਦੇ ਹਾਂ। ਮੇਰੀ ਮਾਂ ਮੀਨਾ ਦੇਵੀ ਨੂੰ ਘਰ ਦੇ ਅੰਦਰ ਹੀ ਜ਼ਹਿਰੀਲੇ ਸੱਪ ਨੇ ਡੰਗ ਲਿਆ। ਜਦੋਂ ਸਾਨੂੰ ਪਤਾ ਲੱਗਾ ਕਿ ਮਾਂ ਨੂੰ ਸੱਪ ਨੇ ਡੰਗ ਲਿਆ ਹੈ, ਅਸੀਂ ਉਸ ਟਾਈਮ ਹੀ ਮਾਂ ਨੂੰ ਇਲਾਜ ਲਈ ਫਿਲੋਰ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ। ਮੇਰੀ ਮਾਂ ਦੀ ਹਾਲਤ ਨੂੰ ਗੰਭੀਰ ਦੇਖਦੇ ਹੋਏ ਡਾਕਟਰਾਂ ਨੇ ਉਸ ਨੂੰ ਜਲੰਧਰ ਦੇ ਸਿਵਲ ਹਸਪਤਾਲ ਲਈ ਰੈਫਰ ਕਰ ਦਿੱਤਾ। ਪਰ ਮੇਰੇ ਪਰਿਵਾਰ ਵੱਲੋਂ ਆਪਣੀ ਮਰਜ਼ੀ ਨਾਲ ਮੇਰੀ ਮਾਂ ਨੂੰ ਕਿਸੇ ਪ੍ਰਾਈਵੇਟ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ ਗਿਆ। ਦਾਖਿਲ ਹੋਣ ਤੋਂ ਬਾਅਦ ਕੁਝ ਟਾਈਮ ਬਾਅਦ ਜ਼ਹਿਰ ਮੇਰੀ ਮਾਂ ਦੇ ਪੂਰੇ ਸਰੀਰ ਵਿੱਚ ਫੈਲ ਗਿਆ ਅਤੇ ਸਾਰੇ ਸਰੀਰ ਵਿੱਚ ਜ਼ਹਿਰ ਫੈਲਣ ਕਾਰਨ ਉਸ ਦੀ ਮੌਤ ਹੋ ਗਈ। ਫਿਰ ਦੁਬਾਰਾ ਮੀਨਾ ਦੇਵੀ ਦੇ ਪਰਿਵਾਰ ਨੇ ਉਸ ਨੂੰ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ, ਜਿੱਥੇ ਸਿਵਲ ਹਸਪਤਾਲ ਦੇ ਡਾਕਟਰ ਨੀਰਜ ਸੋਢੀ ਨੇ ਗੱਲਬਾਤ ਕਰਦੇ ਆ ਦੱਸਿਆ ਕਿ ਸਾਡੇ ਡਾਕਟਰਾਂ ਨੇ ਫਿਰ ਦੁਬਾਰਾ ਮੀਨਾ ਦੇਵੀ ਨੂੰ ਚੈੱਕ ਕੀਤਾ ਤਾਂ ਉਸ ਦੇ ਪਰਿਵਾਰ ਨੂੰ ਦੱਸਿਆ ਕਿ ਮੀਨਾ ਦੇਵੀ ਦੀ ਮੌਤ ਹੋ ਚੁੱਕੀ ਹੈ। ਉਸ ਤੋਂ ਬਾਅਦ ਡਾਕਟਰਾਂ ਨੇ ਮ੍ਰਿਤਕ ਮੀਨਾ ਦੇਵੀ ਦੀ ਲਾਸ਼ ਉਸ ਦੇ ਪਰਿਵਾਰਕ ਮੈਂਬਰਾਂ ਦੇ ਹਵਾਲੇ ਕਰ ਦਿੱਤੀ ਗਈ। A P news Punjabi ਲਈ ਫਿਲੋਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
हाँ जी, क्या नाम है आपका?
जानकी देवी।
जिसकी मृत्यु हुई वो क्या लग रहे थे आप?
मम्मी।
कि वो एक, उनकी उम्र क्या थी?
साठ है।
क्या नाम था?
मीना देवी।
कैसे हुई?
उसका रात में सांप काटी कि चुट्टी पिपरी कारी से पता नहीं चली। बारह बज गई ना तब मालूम हुई कि इसे इसका जहर फैल गए, हॉस्पिटल ले गए, हॉस्पिटल से रिटायर कर दिए। इसका प्राइवेट में एक्सरा कराई, रिपोर्ट में मिली कि जहरीला सांप काट लिए हैं।
आपको कैसे पता लगा?
रिपोर्ट लगाई, चेक कराई।
कहाँ के रहने वाले?
रोरा हुआ ज्योति हॉस्पिटल में।
नहीं, आप कहाँ पे रहने वाले हैं?
हम तो ये ये सैफाबाद में।
सैफाबाद। संस्कार कर दिया उनका?
नहीं, करने जा रहे हैं।
ਡਾਕਟਰ ਸਾਹਿਬ, ਇੱਕ ਸਨੈਕ ਬਾਈਟ ਆ, ਕੀ ਲੱਗਦਾ, ਕਿੰਨੀ ਕੁ ਕੀ ਦੱਸਿਆ?
ਕੱਲ ਦੁਪਹਿਰ ਨੂੰ ਤਕਰੀਬਨ ਇੱਕ ਵਜੇ ਸਿਵਲ ਹਸਪਤਾਲ ਫਿਲੌਰ ਦੀ ਐਮਰਜੈਂਸੀ ਵਿਖੇ ਇੱਕ ਮਰੀਜ਼, ਜਿਹਦਾ ਕਿ ਨਾਮ ਨੀਨਾ ਦੇਵੀ ਉਰਫ ਜਾਨਕੀ ਸੀਗਾ, ਉਹ ਉਹਦੇ ਰਿਸ਼ਤੇਦਾਰਾਂ ਨੂੰ ਲੈ ਕੇ ਆਏ। ਉਹਦੀ ਹਾਲਤ ਕੁਝ ਗੰਭੀਰ ਸੀ ਉਸ ਵੇਲੇ ਤੇ ਉਹਦੀ ਜਿਹੜੀ ਕੰਪਲੇਂਟ ਸੀ ਉਹ ਸੀ ਵੀ ਉਹਦੇ ਪੇਟ ਵਿੱਚ ਦਰਦ ਹੋ ਰਿਹਾ।
ਹੂੰ।
ਤੇ ਜਦ ਉਹ ਤੋਂ ਪੁੱਛਿਆ ਗਿਆ ਵੀ ਕਿਉਂ ਹੋ ਰਿਹਾ, ਉਹਨੇ ਕਿਉਂਕਿ ਉਹਦੀ ਹਾਲਤ ਗੰਭੀਰ ਸੀ, ਉਹ ਕੁਝ ਠੀਕ ਤਰ੍ਹਾਂ ਜਵਾਬ ਨਹੀਂ ਦੇ ਪਾਈ। ਫਿਰ ਉਹਦੇ ਰਿਸ਼ਤੇਦਾਰਾਂ ਨੂੰ ਪੁੱਛਿਆ, ਉਹਨਾਂ ਨੇ ਕਿਹਾ ਵੀ ਬਾਂਹ ਤੇ ਕਿਸੇ ਜਾਨਵਰ ਜਾਂ ਕਿਸੇ ਇਨਸੈਕਟ ਨੇ ਕੱਟ ਲਿਆ, ਸ਼ਾਇਦ ਉਹਦੇ ਕਾਰਨ ਹੈ।
ਹੂੰ। ਹੂੰ।
ਫਿਰ ਉਹਦਾ ਅਸੀਂ ਜੋ ਵੀ ਬਣਦਾ ਟਰੀਟਮੈਂਟ ਸੀਗਾ, ਐਮਰਜੈਂਸੀ ਟਰੀਟਮੈਂਟ ਦਿੱਤਾ, ਉਹਨੂੰ ਸਟੇਬਲਾਈਜ਼ ਕੀਤਾ ਥੋੜ੍ਹਾ। ਉਸ ਤੋਂ ਬਾਅਦ ਬਾਂਹ ਚੈੱਕ ਕੀਤੀ, ਡਾਕਟਰ ਈਰਾ ਸ਼ਰਮਾ ਸੀਗੇ ਐਮਰਜੈਂਸੀ ਮੈਡੀਕਲ ਅਫਸਰ ਡਿਊਟੀ ਤੇ, ਤੇ ਉਹਨਾਂ ਨੇ ਸਾਰਾ ਦੇਖਿਆ ਤੇ ਬਾਂਹ ਤੇ ਕੋਈ ਸਾਨੂੰ ਸੱਪ ਦੇ ਕੱਟੇ ਦਾ ਨਿਸ਼ਾਨ ਤਾਂ ਨਹੀਂ ਮਿਲਿਆ।
ਹੂੰ। ਹੂੰ।
ਕਿਉਂਕਿ ਹਾਲਤ ਥੋੜ੍ਹੀ ਗੰਭੀਰ ਸੀ ਔਰ ਸਾਡੇ ਕੋਲ ਇੱਥੇ ਕੋਈ ਮੈਡੀਕਲ ਸਪੈਸ਼ਲਿਸਟ ਨਹੀਂ ਹੈਗਾ, ਫਿਰ ਅਸੀਂ ਉਹਨੂੰ ਜਲੰਧਰ ਸਿਵਲ ਹਸਪਤਾਲ ਰੈਫਰ ਕਰਤਾ। ਉਸ ਤੋਂ ਬਾਅਦ ਫਿਰ ਚਾਰ ਵਜੇ ਉਹ ਦੁਬਾਰਾ ਉਹਨੂੰ ਲੈ ਕੇ ਆਏ। ਉਸ ਵੇਲੇ ਉਹ ਮਰੀਜ਼ ਜਿਹੜਾ ਉਹ ਬਰੋਡ ਡੈਡ ਸੀਗਾ।
ਠੀਕ ਹੈ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।